ਕਹਿੰਦੇ ਪਹਿਲਾਂ ਲੋਹਗੜ੍ਹ ਨੂੰ ਜਦੋਂ ਪਹਾੜੀਆਂ ਦੇ ਨਾਲ ਜਦੋਂ ਵਾਹ ਪਿਆ ਨਾ, ਇਹ ਇਤਿਹਾਸ ਸੁਣਨ ਵਾਲਾ ਜੇ। ਅੱਜ ਵੀ ਲੋਹਗੜ੍ਹ ਦੇ ਵਿੱਚ ਪਹਾੜੀਆਂ ਨੂੰ ਯਾਦ ਆ ਕਿ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਉਹਨਾਂ ਨੂੰ ਪਤਾ ਜੇ। ਨਹੀਂ ਬਾਬਾ ਜੀ, 2 ਮਿੰਟ ਹੁਣ ਸ਼ੁਰੂ ਹੋ ਲੈਣ ਦਿਓ, ਹੁਣ ਮੈਂ ਰੁਕਣਾ ਨਹੀਂਗਾ, ਮੈਂ ਸੁਣਾਉਣਾ ਜੇ ਮਹਾਰਾਜ ਦਾ ਇਤਿਹਾਸ ਪੂਰਾ। ਜੇ ਮਹਾਰਾਜ ਕਲਗੀਆਂ, ਬਾਬਾ ਜੀ ਟੋਕੋ ਨਾ, ਖੇਡ ਫਿਰ ਟੁੱਟ ਜਾਂਦੀ ਜੇ ਮਹਾਰਾਜ ਨਾਲ। ਹੁਣ ਸੁਣਿਓ, ਲੋਹਗੜ੍ਹ ਦੇ ਵਿੱਚ ਭਾਈ ਬਚਿੱਤਰ ਸਿੰਘ ਜਦੋਂ ਆਏ, ਲੋਹਗੜ੍ਹ ਦੇ ਵਿੱਚ ਪ੍ਰਵੇਸ਼ ਹੁੰਦੇ ਨੇ ਤੇ ਭਾਈ ਸ਼ੇਰ ਸਿੰਘ ਨੂੰ ਪਤਾ ਹੀ ਕਹਿੰਦੇ ਨੇ, ਪਹਿਲਾਂ ਗੋਲੀਆਂ ਚਲਾ ਲਏ ਤਾਪੜ ਤੋੜ, ਹੱਥ ਕਿਰਪਾਨਾਂ ਖੜਕ ਗਈਆਂ, ਰਾਮ ਜੱਗੇ ਚੱਲ ਰਹੇ ਨੇ ਭਾਊ, ਰਾਮ ਜੱਗੇ ਚੱਲ ਰਹੇ ਨੇ, ਪੂਰੇ ਤਿਆਰ ਪਰ ਤਿਆਰ ਹੋ ਗਏ ਯੋਧੇ ਤੇ ਕਲਗੀਧਰ ਪਾਤਸ਼ਾਹ ਦਾ ਨਾਮ ਲੈ ਰਹੇ ਨੇ। ਭਾਈ ਬਚਿੱਤਰ ਸਿੰਘ ਪਤਾ ਹੀ ਕਹਿੰਦਾ, ਕਹਿੰਦਾ ਤੁਹਾਡਾ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨਾਲ ਆਪਣੀ ਜਿੱਤ ਹੋਵੇਗੀ। ਤੇ ਕਲਗੀਧਰ ਪਾਤਸ਼ਾਹ ਦੇ ਸਨਮੁਖ ਹੋਇਆ ਭਾਈ ਬਚਿੱਤਰ ਸਿੰਘ। ਇਹਨੇ ਆਪਣੇ ਹਿਰਦੇ ਵਿੱਚ ਸੋਚਿਆ ਕਿ ਮੈਨੂੰ ਬਾਦਸ਼ਾਹ ਜੇ ਆਗਿਆ ਦੇ ਦੇਣ, ਘੋੜੇ ਤੇ ਚੜ੍ਹ ਕੇ ਮੈਂ ਹਾਥੀ ਦਾ, ਕਹਿੰਦਾ ਪਹਾੜ ਜਿੰਨਾ ਹਾਥੀ ਐ ਬਰਛੇ ਨਾਲ ਠੋਕ ਦਿਆਂਗਾ। ਕਹਿੰਦਾ ਇਹ ਮਹਾਰਾਜ ਕੋ ਆਗਿਆ ਲੈ ਕੇ ਮਹਾਰਾਜ ਨੂੰ ਤਹਿਖਾਨੇ ਵਿੱਚ ਲੈ ਕੇ ਗਏ, ਆਪਣੀਆਂ ਢਾਲਾਂ ਪਵਾਈਆਂ, ਕਿਰਪਾਨਾਂ ਪਵਾਈਆਂ। ਇਹ ਯੋਧੇ ਤਿਆਰ ਪਰ ਤਿਆਰ ਹੋ ਕੇ ਇਹ ਕਲਗੀਧਰ ਪਾਤਸ਼ਾਹ ਤੋਂ ਸਨਮੁਖ ਇਹ ਆਗਿਆ ਲੈ ਕੇ ਘੋੜੇ ਤੇ ਹੋਇਆ ਸਵਾਰ ਭਾਈ ਬਚਿੱਤਰ ਸਿੰਘ। ਇਹਨੇ ਨਾਗਣੀ ਲੈ ਲਈ ਪੂਰੀ ਤੈਕ ਕਰਕੇ, ਇਹਨੇ ਛੱਕਾ, ਇਹਨੇ ਛੱਕ ਕੇ ਛਤਰਧਾਰਾਂ ਦਾ ਗੋਲਾ, ਐ ਤਿਆਰ ਪਰ ਤਿਆਰ, ਅੱਖਾਂ ਫੜ ਗਈਆਂ। ਕਹਿੰਦਾ ਦੇਖਦਾ ਆ ਕਿ ਉਹ ਹੁਣ ਕੀ, ਕਹਿੰਦਾ ਹੁਣ ਖੋਲ ਦਿਓ ਮੇਰੇ ਸਾਹਮਣੇ ਲੋਹਗੜ੍ਹ ਦੇ ਦਰਵਾਜ਼ੇ। ਇਹਦੇ ਬੁੱਲ ਫੜਕ ਰਹੇ ਨੇ, ਛਾਤੀ ਡੌਲ ਰਹੀ ਹੈ ਐ ਕਰਕੇ। ਕਹਿੰਦਾ ਜੋਧਾ, ਕਹਿੰਦਾ ਹੁਣ ਖੋਲ ਦਿਓ।
ਨਹੀਂ, ਬਗੇ ਸਿੰਘ ਪਾਲਕੀ ਸਾਹਿਬ ਆ ਗਏ, ਮਹਾਰਾਜ ਦਾ ਸਤਿਕਾਰ ਕਰਨਾ ਆਪਾਂ।
ਮੈਂ ਥੋੜਾ ਜਿਹਾ ਸੁਣਾਉਣਾ, ਸਮਾਪਤੀ ਆ, ਸਮਾਪਤੀ ਬਸ।
ਪਾਲਕੀ ਸਾਹਿਬ ਆ ਗਈ।
ਉਹ ਕਲਗੀਧਰ ਪਾਤਸ਼ਾਹ ਤੇ ਸੁਣੂਗਾ ਗੱਲ ਮਹਾਰਾਜ ਜੀ।
ਨਹੀਂ ਨਹੀਂ, ਹਾਂ, ਇੱਕ ਮਿੰਟ ਹੀ ਲਾਓ ਫਿਰ।
ਦੋ ਇੱਕ ਮਿੰਟ, ਇੱਕ ਮਿੰਟ ਦਿਓ। ਹੁਣ ਮੈਂ ਇਤਿਹਾਸ ਮਹਾਰਾਜ, ਹੁਣ ਤੇ ਦਰਵਾਜ਼ਾ ਖੁੱਲ ਗਿਆ। ਲੋਕ ਕਹਿੰਦੇ ਮਾਰੀ ਨਾਗਣੀ ਹਾਥੀ ਦੇ ਮੱਥੇ ਤੇ ਸਰਾਕ ਕਰਦੀ। ਕਹਿੰਦਾ ਹਾਥੀ ਇਦਾਂ ਡੋਲੇ ਜਿੱਦਾਂ ਕਲਗੀਧਰ ਪਾਤਸ਼ਾਹ ਨੇ ਨਾ ਪਿੱਛੋਂ ਆਪਣਾ ਥਾਪੜਾ ਹੀ ਦੇ ਦਿੱਤਾ ਹੋਵੇ ਭਾਈ ਬਚਿੱਤਰ ਸਿੰਘ ਨੂੰ ਕਿ ਬਚਿੱਤਰ ਸਿੰਘ ਤੂੰ ਡਰਨਾ ਨਹੀਂ, ਅਸੀਂ ਤੇਰੇ ਨਾਲ ਆ, ਸ਼ਹੀਦ ਨਾਲ ਨੇ। ਐ ਯੋਧੇ ਨੇ ਜਦੋਂ ਨਾਗਣੀ ਮਾਰੀ ਨਾ ਹਾਥੀ ਦੇ, ਤੇ ਭਾਈ ਉਦੇ ਸਿੰਘ ਜੀ ਦੀ, ਉਦੇ ਸਿੰਘ ਜੀ ਕਹਿੰਦੇ ਹੁਣ ਮੇਰੇ ਵੱਡੇ ਭਾਗ ਨੇ, ਹੁਣ ਮੈਂ ਵੀ ਕੇਸਰੀ ਚੰਦ ਦਾ ਸਿਰ ਵੱਢਾਂਗਾ। ਚਲੋ ਸਮਾਪਤੀ ਵੱਲ ਚਲੀਏ। ਹੁਣ ਛੋਟਾ ਜਿਹਾ ਸੁਣਾ, ਛੋਟਾ ਜਿਹਾ।
ਸਮਾਪਤੀ ਕਰ ਦਿਓ। ਨਹੀਂ, ਪਾਲਕੀ ਸਾਹਿਬ ਆ ਗਈ, ਮਹਾਰਾਜ ਸਤਿਕਾਰ ਕਰ।
ਇਹਨੇ ਸੋਚਿਆ, ਇਹ ਭਾਈ ਉਦੇ ਸਿੰਘ ਨੇ ਕਹਿੰਦਾ ਕੇਸਰੀ ਚੰਦ ਲੱਖਾਂ ਦੀ ਫੌਜ, ਕੇਸਰੀ ਚੰਦ ਕਹਿੰਦਾ ਗੁਰੂ ਸਾਹਿਬ ਜੀ ਦੇ ਨਾਲ ਤੇ ਥੋੜੇ ਕੁ ਸਿੰਘ ਆ, ਮੇਰੇ ਨਾਲ ਲੱਖਾਂ ਦੇ ਸਿੰਘ ਆ।